ਤਰਨ ਤਾਰਨ, ਪੰਜਾਬ ਤੋਂ ਇਸ ਵਕਤ ਦੀ ਵੱਡੀ ਖਬਰ। ਫਤਿਆਬਾਦ ਇਲਾਕੇ ਵਿੱਚ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਹਮਲਾਵਰਾਂ ਨੇ ਇੱਕ ਕੱਪੜੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਜਦਕਿ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਫਿਲਹਾਲ ਕਿਸੇ ਵੀ ਜਾਨੀ ਨੁਕਸਾਨ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ। ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹਮਲਾਵਰਾਂ ਦੀ ਤਲਾਸ਼ ਜਾਰੀ ਹੈ।
ਤੇ
ਤਾਂ ਤੇ ਅਸੀਂ ਅੰਦਰ ਆਪਣੇ ਲੱਗੇ ਜੀ ਕੰਮ, ਜਿਹੜਾ ਸਵੇਰ ਦਾ ਖਲਾਰਾ ਖਲੂਰਾ ਪਿਆ ਹੁੰਦਾ ਉਹ ਇਕੱਠਾ ਕੁੱਠਾ ਕਰਦੇ ਸੀ ਤੇ ਬਾਹਰੋਂ ਤੜ ਤੜ ਦੀ ਆਵਾਜ਼ ਆਈ ਆ ਤੇ ਗੋਲੀਆਂ ਚਲਾ ਕੇ ਚਲੇ ਗਏ ਜੀ। ਬਾਅਦ ਚ ਵੇਖਿਆ ਵੀ ਸ਼ੀਸ਼ੇ ਖਿੱਲਰ ਗਏ ਜਿਸ ਤਰ੍ਹਾਂ ਵੇਖ ਲਓ ਕਰ ਦਮ।
ਤੇ ਇਹ ਕੋਈ ਤੁਹਾਨੂੰ ਕਾਲ ਵਗੈਰਾ ਵੀ ਆਈ ਪਹਿਲਾਂ ਕੋਈ?
ਹਾਂਜੀ।
ਫਿਰੌਤੀ ਦੀ ਕਾਲ ਵੀ ਆਈ ਕੋਈ?
ਕਈ ਕੁਝ ਆਉਂਦੀਆਂ ਨੇ, ਇਕੱਲੀ ਤੇ ਨਹੀਂ ਆਈ ਜੀ, ਕਈ ਆਈਆਂ।
ਕਿੰਨੇ ਵਿਅਕਤੀ ਸੀ ਜਿਹੜੇ ਗੋਲੀ ਚਲਾ ਕੇ ਗਏ?
ਦੋ ਵਿਅਕਤੀ ਕਹਿੰਦੇ ਆ ਜੀ, ਅਸੀਂ ਤੇ ਮਤਲਬ ਅੰਦਰ ਹੀ ਸੀ, ਸਾਨੂੰ ਤੇ ਪਤਾ ਨੀ ਚਲਾ ਕੇ ਤੇ ਨਿਕਲ ਗਏ ਉਹ, ਦੋ ਹੀ ਕਹਿੰਦੇ ਆ।
ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਪੁਲਿਸ ਪ੍ਰਸ਼ਾਸਨ ਨੂੰ ਪਤਾ ਹੀ ਹੈ, ਜੋ ਇਹ ਮੰਗ ਕਰਦੇ ਉਹ ਸਾਡੀ ਮੰਗ।
ਵੇਖੋ, ਇੱਥੇ ਪਹੁੰਚੇ ਆ ਆਪਣਾ ਮੋਹਨ ਸਿੰਘ ਸਨ ਆਫ ਜੀਤ ਸਿੰਘ, ਵਾਸੀ ਫਤਿਹਾਬਾਦ ਆ।
ਹਾਂਜੀ,
ਇਹਨਾਂ ਦਾ ਕੱਪੜਿਆਂ ਦਾ ਸ਼ੋਰੂਮ ਆ। ਬਾਹਰ ਇਹਨਾਂ ਦੇ ਸ਼ੀਸ਼ੇ ਲੱਗੇ ਹੋਏ ਸੀ, ਕੋਈ ਅਣਪਛਾਤੇ ਬੰਦੇ ਆਏ ਆ। ਆਪਣਾ ਇੱਧਰ ਹੀ ਆਪਣਾ ਕਿਹੜੀ ਸਾਈਡ ਪੈਂਦੀ ਹੈ?
ਚੌਂਕੀ ਵੱਲੋਂ ਆਏ ਆ ਜੀ।
ਚੌਂਕੀ ਵੱਲੋਂ ਆਏ। ਇੱਧਰੋਂ ਆਏ, ਕ੍ਰੋਸ ਕੀਤਾ ਨਾ, ਬਾਜ਼ਾਰ ਵਿੱਚ ਦੀ ਕ੍ਰੋਸ ਕੀਤਾ ਵਾ, ਮੂੰਹ ਬੰਨੇ ਹੋਏ ਸੀ ਤੇ ਫਾਇਰਿੰਗ ਕਰਕੇ ਚਲੇ ਗਏ ਆ। ਤਿੰਨ ਇਹਨਾਂ ਨੇ ਫਾਇਰਿੰਗ ਕੀਤੀ, ਤਿੰਨ ਰੌਂਦ ਚੱਲੇ ਸੀ, ਦੋ ਖੋਲ ਬਰਾਮਦ ਕਰ ਲਏ ਸੀ ਮੌਕੇ ਤੋਂ।
ਕੋਈ ਇਹਨਾਂ ਨੂੰ ਫਿਰੌਤੀ ਦੀ ਕਾਲ ਵੀ ਆਈ ਹੈ?
ਹੁਣ ਇਹਨਾਂ ਨੂੰ ਕੋਈ ਫਿਰੌਤੀ ਦੀ ਗੱਲ ਸਾਡੇ ਸਾਹਮਣੇ ਤੇ ਕੋਈ ਨਹੀਂ ਇਹਨਾਂ ਦੀ ਆਈ ਕੋਈ ਗੱਲ, ਨਾ ਕੋਈ ਇਹਨਾਂ ਨੂੰ ਕੋਈ ਪਹਿਲਾਂ ਆਈ ਕੋਈ ਗੱਲ, ਨਾ ਇਹਨਾਂ ਨੇ ਕੋਈ ਥਾਣੇ ਦੱਸੀ ਆ।
ਇਸ ਸੰਬੰਧੀ ਕੀ ਕਾਰਵਾਈ ਕਰ ਰਹੇ ਜੀ ਹੁਣ ਤੁਸੀਂ?
ਆਪ ਹੁਣ ਇਹਨਾਂ ਦੇ ਬਿਆਨ ਲਿਆਂਗੇ, ਪਰਚਾ ਦਰਜ ਕਰਾਂਗੇ, ਤਫਤੀਸ਼ ਕਰਾਂਗੇ ਅਗਲੀ ਜਿਹੜੀ ਆ, ਜਿਹੜਾ ਵੀ ਕੋਈ ਸਾਡੇ ਦੋਸ਼ੀ ਸਾਹਮਣੇ ਆਇਆ।